ਹਰਿ ਜਨ ਬੋਲਤ ਸ੍ਰੀਰਾਮ ਨਾਮਾ, ਮਿਲ ਸਾਧ ਸੰਗਤ ਹਰ ਤੋਰ। ਰਹਾਉ। ਹੁਣ ਮਨੁੱਖ ਨੂੰ ਇਹ ਪਤਾ ਨਹੀਂ ਸੀ ਵੀ ਮੈਂ ਸੰਗਤ ਕਿਹਦੀ ਕਰਨੀ, ਮੈਂ ਸੰਗ ਕਿਹਦਾ ਕਰਨਾ ਹੈ। ਤੇ ਮਹਾਰਾਜ ਨੇ ਇਹ ਸਾਡੇ ਤੇ ਕਿਰਪਾ ਕੀਤੀ, ਸਾਨੂੰ ਇਹ ਵੀ ਸਮਝਾਇਆ ਵੀ ਤੂੰ ਸੰਗ ਕਿਹਦਾ ਕਰਨਾ। ਫਿਰ ਨਾਲ ਹੀ ਸਾਨੂੰ ਮਹਾਰਾਜ ਨੇ ਇਹ ਗੱਲ ਸਮਝਾਈ। ਸਾਹਿਬ ਕਹਿਣ ਲੱਗੇ, ਭਲਿਆ, ਨਿਰੀ ਗੱਲ ਸੰਗ ਦੀ ਨਹੀਂ ਹੁੰਦੀ, ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਵੀ ਤੂੰ ਸੰਗਤ ਦੇ ਵਿੱਚ ਜਾ ਕੇ ਤੂੰ ਬੋਲਣਾ ਕੀ ਹੈ। ਤੋ ਮਹਾਰਾਜ ਜੀ ਸਾਨੂੰ ਦੱਸ ਰਹੇ ਨੇ, ਹਰ ਜਨ, ਜਿਹੜੇ ਹਰੀ ਦੇ ਜਨ ਨੇ, ਜਿਹੜੇ ਉਹਦੇ ਭਗਤ ਨੇ, ਜਿਹੜੇ ਉਹਦੇ ਸੇਵਕ ਨੇ, ਉਹ ਕੀ ਬੋਲਦੇ ਨੇ? ਮਹਾਰਾਜ ਕਹਿਣ ਲੱਗੇ, ਸ਼੍ਰੀ ਰਾਮ ਨਾਮਾ, ਉਹ ਰੱਬ ਦਾ ਨਾਮ ਬੋਲਦੇ, ਉਹ ਰੱਬ ਦਾ ਨਾਮ ਲੈਂਦੇ ਨੇ। ਹੁਣ ਮਨੁੱਖ ਨੂੰ ਇਸ ਗੱਲ ਦਾ ਨਹੀਂ ਪਤਾ ਸੀ ਵੀ ਮੈਂ ਸੰਗ ਕਿਹਦਾ ਕਰਨਾ। ਮਹਾਰਾਜ ਨੇ ਇਹ ਗੱਲਾਂ ਸਮਝਾਈਆਂ। ਸਭ ਤੋਂ ਪਹਿਲਾਂ ਮਨੁੱਖ ਨੂੰ ਇਹ ਗੱਲ ਸਮਝਾਈ ਵੀ ਭਲਿਆ, ਵੀ ਜਿਹੜਾ ਪ੍ਰਭੂ ਪਰਮੇਸ਼ਰ ਹੈ ਨਾ, ਉਹ ਕਿਸੇ ਇੱਕ ਦਾ ਨਹੀਂ, ਪ੍ਰਭੂ ਪਰਮੇਸ਼ਰ ਸਾਂਝਾ ਹੈ। ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਤੋ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਨੇ। ਪੁਰਾਤਨ ਸਮੇਂ ਦੇ ਵਿੱਚ ਜਾਂ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ ਦੀ ਗੱਲ ਕਰ ਲਈਏ, ਉਸ ਵਕਤ ਲੋਕ ਬੰਦਗੀ ਕਰਨ ਲੱਗਿਆਂ ਕੀ ਕਰਦੇ ਸੀ? ਕਿਸੇ ਨੇ ਪਹਾੜਾਂ ਤੇ ਜਾ ਕੇ ਬੈਠ ਜਾਣਾ, ਕਿਸੇ ਨੇ ਆਸੇ-ਪਾਸੇ ਜਾ ਕੇ ਬੈਠ ਜਾਣਾ, ਜਾਂ ਕੋਈ ਹੋਰ ਉਹਨੇ ਕਠਨ ਸਾਧਨਾ ਕਰਨ ਲੱਗ ਜਾਣੀ, ਕੋਈ ਢੰਗ ਤਰੀਕਾ ਅਪਣਾ ਲੈਣਾ। ਤੋ ਮਹਾਰਾਜ ਨੇ ਸਮਝਾਇਆ, ਸਾਹਿਬ ਕਹਿਣ ਲੱਗੇ, ਭਲਿਓ, ਵੀ ਨਹੀਂ, ਸਾਨੂੰ ਪਹਾੜਾਂ ਤੇ ਜਾ ਕੇ ਨਹੀਂ ਬੈਠਣਾ ਚਾਹੀਦਾ, ਲੁਕ ਛਿਪ ਕੇ ਨਹੀਂ ਬੈਠਣਾ ਚਾਹੀਦਾ, ਸਾਨੂੰ ਤਾਂ ਸੰਗਤ ਦੇ ਵਿੱਚ ਬੈਠਣਾ ਚਾਹੀਦਾ, ਸਾਨੂੰ ਸਮਾਜ ਨੂੰ ਸੁਧਾਰਨਾ ਚਾਹੀਦਾ। ਜਦੋਂ ਅਸੀਂ ਸੰਗਤ ਦੇ ਵਿੱਚ ਆ ਕੇ ਬੈਠਾਂਗੇ, ਸੰਗਤ ਦੇ ਵਿੱਚ ਜਪਾਂਗੇ, ਤੇ ਸਾਡੇ ਨਾਲ ਹੋਰ ਲੋਕ ਵੀ ਸੰਗ ਕਰਨਗੇ। ਜਿੱਥੇ ਸਾਡਾ ਉਧਾਰ ਹੋਏਗਾ, ਉੱਥੇ ਨਾਲ ਉਹਨਾਂ ਦਾ ਵੀ ਉਧਾਰ ਹੋਏਗਾ। ਤੇ ਹਰ ਰੋਜ਼ ਆਪ ਜੀ ਅੰਮ੍ਰਿਤ ਬਚਨ ਪੜ੍ਹਦੇ ਹੋ। ਮਹਾਰਾਜ ਆਖਦੇ ਨੇ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮਹਾਰਾਜ ਕਹਿਣ ਲੱਗੇ, ਉਹ ਆਪਦੇ ਮੁਖ ਤਾਂ ਉਜਲੇ ਕਰ ਗਏ, ਪਰ ਉਹ